ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਗੱਲ ਕਰਨੀ ਆ ਜੀ ਸਿੱਖ ਮਿਸਲਾਂ ਦੇ ਬਾਰੇ ਵਿੱਚ। ਸਿੱਖ ਮਿਸਲਾਂ ਕੀ ਸੀ, ਇਹਨਾਂ ਦਾ ਇਤਿਹਾਸ, ਸਿੱਖ ਮਿਸਲਾਂ ਕਿਵੇਂ ਹੋਂਦ ਵਿੱਚ ਆਈਆਂ, ਸਿੱਖ ਮਿਸਲਾਂ ਦੀ ਕਿੰਨੀ ਗਿਣਤੀ ਸੀ, ਸਿੱਖ ਮਿਸਲਾਂ ਨੂੰ ਬਣਾਉਣ ਦਾ ਕੀ ਕਾਰਨ ਸੀ ਤੇ ਕੌਣ ਸਨ ਇਹਨਾਂ ਸਿੱਖ ਮਿਸਲਾਂ ਦੇ ਜਥੇਦਾਰ। ਅੱਜ ਵੀਡੀਓ ਵਿੱਚ ਤਮਾਮ ਇਹਨਾਂ ਸਵਾਲਾਂ ਦੇ ਉੱਤੇ ਚਰਚਾ ਕਰਨੀ ਆ ਜੀ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਵੈਸੇ ਤਾਂ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਭਾਰਤ ਦੇ ਵਿੱਚ ਮੁਗਲਾਂ ਦੇ ਜ਼ੁਲਮਾਂ ਦਾ ਵਰਣਨ ਮਿਲਦਾ, ਤਾਂ ਹੀ ਗੁਰੂ ਨਾਨਕ ਦੇਵ ਜੀ ਦੇ ਵੱਲੋਂ ਬਾਬਰ ਨੂੰ ਜਾਬਰ ਕਿਹਾ ਗਿਆ ਸੀ। ਮਗਰ ਪੰਜ ਗੁਰੂ ਸਾਹਿਬਾਨਾਂ ਤੱਕ ਮੁਗਲਾਂ ਦੇ ਵੱਲੋਂ ਗੁਰੂ ਸਾਹਿਬਾਨਾਂ ਦਾ ਸਤਿਕਾਰ ਵੀ ਬਹੁਤ ਜ਼ਿਆਦਾ ਕੀਤਾ ਗਿਆ। ਮਗਰ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਮਗਰੋਂ ਸਿੱਖਾਂ ਤੇ ਮੁਗਲਾਂ ਦੇ ਵਿੱਚ ਫਰਕ ਪੈਣਾ ਸ਼ੁਰੂ ਹੋਇਆ। 18ਵੀਂ ਸਦੀ ਆਉਂਦੇ ਆਉਂਦੇ ਇਹ ਫਰਕ ਇੰਨਾ ਜ਼ਿਆਦਾ ਵਧਿਆ ਕਿ ਇਹ ਫਰਕ ਵੱਡੀਆਂ ਜੰਗਾਂ ਦਾ ਰੂਪ ਧਾਰਨ ਕਰ ਲੈਂਦਾ ਗਾ, ਜਿਸ ਦੇ ਵਿੱਚ ਸਿੱਖ ਭਾਈਚਾਰੇ ਤੇ ਸਿੱਖ ਕੌਮ ਦਾ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਤੇ ਉਹਨਾਂ ਦੀਆਂ ਕਾਫੀ ਜ਼ਿਆਦਾ ਸ਼ਹੀਦੀਆਂ ਹੁੰਦੀਆਂ ਨੇ। ਮਗਰ ਇਸ ਸਮੇਂ ਤੱਕ ਮੁਗਲ ਸਿੱਖਾਂ ਦੀ ਹਿੰਮਤ ਤੇ ਉਹਨਾਂ ਦੀ ਦਲੇਰੀ ਦਾ ਲੋਹਾ ਮੰਨ ਚੁੱਕੇ ਸੀ। ਸਮਾਂ ਆਉਂਦਾ 1716 ਈਸਵੀ, ਪੰਜਾਬ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਮਗਰੋਂ ਪੰਜਾਬ ਦੇ ਵਿੱਚ ਸਿੱਖਾਂ ਦੇ ਲਈ ਸਮਾਂ ਬਹੁਤਾ ਜ਼ਿਆਦਾ ਸੁਖਾਲਾ ਨਹੀਂ ਸੀ ਤੇ ਦੂਜੀ ਤਰਫ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਂ ਪੰਜਾਬ ਦੇ ਵਿੱਚੋਂ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੀ ਕਸਮ ਖਾ ਚੁੱਕਿਆ ਸੀ ਤੇ ਸਿੱਖ ਉਸ ਸਮੇਂ ਜ਼ਿਆਦਾਤਰ ਜੰਗਲਾਂ ਦੇ ਵਿੱਚ ਰਹਿੰਦੇ ਸੀ। ਸਿੱਖ ਕੌਮ ਦੇ ਉਸ ਸਮੇਂ ਜਥੇਦਾਰ ਸਨ ਦਰਬਾਰਾ ਸਿੰਘ। ਸਮੇਂ-ਸਮੇਂ ਤੇ ਸਿੱਖ ਆਪਣੀ ਹੋਂਦ ਨੂੰ ਕਾਇਮ ਰੱਖਣ ਲਈ ਮੁਗਲਾਂ ਦੇ ਉੱਤੇ ਹਮਲਾ ਕਰਦੇ ਤੇ ਉਹਨਾਂ ਦਾ ਖਜ਼ਾਨਾ ਲੁੱਟ ਕੇ ਵਾਪਸ ਜੰਗਲਾਂ ਦੇ ਵਿੱਚ ਚਲੇ ਜਾਂਦੇ ਸੀ। ਦਰਬਾਰਾ ਸਿੰਘ ਜੀ ਦੀ ਅਕਾਲ ਚਲਾਣਾ ਹੋਣ ਤੋਂ ਬਾਅਦ ਪੰਥ ਦੇ ਨਵੇਂ ਜਥੇਦਾਰ ਬਣਦੇ ਨੇ ਕਪੂਰ ਸਿੰਘ ਜੀ। ਸਮੇਂ-ਸਮੇਂ ਤੇ ਕਪੂਰ ਸਿੰਘ ਸਿੱਖਾਂ ਨੂੰ ਇਕੱਤਰ ਕਰਦੇ ਨੇ ਤੇ ਉਹਨਾਂ ਨੂੰ ਛੋਟੇ-ਛੋਟੇ ਜਥਿਆਂ ਦੇ ਵਿੱਚ ਵੰਡ ਦਿੰਦੇ ਨੇ। ਇਹ ਛੋਟੇ-ਛੋਟੇ ਜਥੇ ਸਮੇਂ-ਸਮੇਂ ਤੇ ਮੁਗਲਾਂ ਦੇ ਉੱਤੇ ਹਮਲਾ ਕਰਦੇ ਨੇ ਤੇ ਉਹਨਾਂ ਦਾ ਕੀਮਤੀ ਖਜ਼ਾਨਾ ਲੁੱਟ ਕੇ ਜੰਗਲਾਂ ਦੇ ਵਿੱਚ ਵਾਪਸ ਚਲੇ ਜਾਂਦੇ ਸੀ। ਹੁਣ ਇੱਥੋਂ ਤੱਕ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਂ ਤੇ ਦਿੱਲੀ ਤਖਤ ਤੇ ਬੈਠਾ ਉਹਨਾਂ ਦਾ ਮੁਗਲ ਬਾਦਸ਼ਾਹ ਸਿੱਖਾਂ ਦੇ ਇਹਨਾਂ ਹਮਲਿਆਂ ਤੋਂ ਇੰਨਾ ਜ਼ਿਆਦਾ ਘਬਰਾ ਚੁੱਕੇ ਸੀ ਕਿ ਉਹ ਸਿੱਖਾਂ ਦੇ ਨਾਲ ਸੰਧੀ ਕਰਨ ਦੇ ਲਈ ਤਿਆਰ ਹੋ ਜਾਂਦੇ ਨੇ। ਸਿੱਖਾਂ ਨੂੰ 1 ਲੱਖ ਸਾਲਾਨਾ ਤੇ ਨਵਾਬੀਆਂ ਦੀ ਪੇਸ਼ਕਸ਼ ਕੀਤੀ ਜਾਂਦੀ ਆ। ਉਸੇ ਸਾਲ ਵਿਸਾਖੀ ਵਾਲੇ ਦਿਨ ਇਹ ਨਵਾਬੀ ਦਾ ਖਿਤਾਬ ਕਪੂਰ ਸਿੰਘ ਜੀ ਨੂੰ ਸੌਂਪ ਦਿੱਤਾ ਜਾਂਦਾ। ਉਸ ਤੋਂ ਮਗਰੋਂ ਹੀ ਉਹਨਾਂ ਦੇ ਨਾਂ ਨਾਲ ਨਵਾਬ ਸ਼ਬਦ ਲੱਗਿਆ।
ਹੁਣ ਜ਼ਕਰੀਆ ਖਾਨ ਨੇ ਪੰਜਾਬ ਦੇ ਵਿੱਚ ਸਿੱਖਾਂ ਦੇ ਉੱਤੇ ਹਮਲਿਆਂ ਨੂੰ ਕੁਝ ਸਮੇਂ ਦੇ ਲਈ ਰੋਕ ਦਿੱਤਾ ਸੀ, ਮਗਰ ਉਸ ਦੇ ਦਿਲ ਅੰਦਰ ਸਿੱਖਾਂ ਦੇ ਲਈ ਹਲੇ ਵੀ ਨਫ਼ਰਤ ਸੀ ਤੇ ਉਹ ਸਮੇਂ-ਸਮੇਂ ਤੇ ਸਿੱਖਾਂ ਨੂੰ ਖਤਮ ਕਰਨ ਦੇ ਲਈ ਸਕੀਮਾਂ ਘੜਦਾ ਰਹਿੰਦਾ ਸੀ। ਉਸ ਸਮੇਂ ਸਿੱਖਾਂ ਨੂੰ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਕਰ ਵੀ ਦੇਣਾ ਪੈਂਦਾ ਸੀ। ਜ਼ਕਰੀਆ ਖਾਨ ਵੱਲੋਂ ਇਹ ਕਰ ਵੀ ਮਾਫ ਕੀਤਾ ਗਿਆ। ਉਸ ਸਮੇਂ ਸਿੱਖਾਂ ਦੀ ਗਿਣਤੀ ਕਾਫੀ ਜ਼ਿਆਦਾ ਵੱਧ ਚੁੱਕੀ ਸੀ ਤੇ ਜੁਝਾਰੂ ਸਿੰਘਾਂ ਦੇ ਜਥੇ ਵੀ ਕਾਫੀ ਹੋ ਚੁੱਕੇ ਸੀ। ਉਸ ਸਮੇਂ ਕਪੂਰ ਸਿੰਘ ਜੀ ਵੱਲੋਂ ਇਹਨਾਂ ਜਥਿਆਂ ਨੂੰ ਦੋ ਦਲਾਂ ਦੇ ਵਿੱਚ ਵੰਡਿਆ ਗਿਆ ਤੇ ਉਸ ਸਮੇਂ ਫਿਰ Budha dal ਤੇ Taruna dal ਹੋਂਦ ਦੇ ਵਿੱਚ ਆਏ। Budha dal ਜਿਸ ਦੇ ਵਿੱਚ 40 ਸਾਲ ਤੋਂ ਉੱਪਰ ਦੀ ਉਮਰ ਦੇ ਸਿੱਖ ਤੇ Taruna dal ਦੇ ਵਿੱਚ 40 ਸਾਲ ਤੋਂ ਘੱਟ ਉਮਰ ਦੇ ਸਿੱਖ ਸ਼ਾਮਲ ਹੁੰਦੇ ਸੀ। Budha dal ਦਾ ਕੰਮ ਗੁਰੂ ਘਰਾਂ ਦੀ ਦੇਖ ਰੇਖ ਤੇ ਸਿੱਖੀ ਦਾ ਪ੍ਰਚਾਰ ਕਰਨਾ ਹੁੰਦਾ ਸੀ। Taruna dal ਇਹਨਾਂ ਗੁਰੂ ਘਰਾਂ ਦੀ ਰਾਖੀ ਤੇ ਗੁਰੂ ਘਰਾਂ ਨੂੰ ਬਾਹਰੀ ਹਮਲਿਆਂ ਤੋਂ ਬਚਾਉਣ ਦਾ ਕੰਮ ਕਰਦਾ ਸੀ। ਹੁਣ 1748 ਈਸਵੀ ਆਉਂਦੇ ਆਉਂਦੇ ਪੰਜਾਬ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਸ਼ੁਰੂ ਹੋ ਜਾਂਦੇ ਨੇ ਤੇ ਮੁਗਲਾਂ ਦੀ ਪੰਜਾਬ ਦੇ ਉੱਤੇ ਪਕੜ ਕਾਫੀ ਜ਼ਿਆਦਾ ਘਟ ਜਾਂਦੀ ਹੈਗੀ। 1748 ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਵੱਲੋਂ ਸਿੱਖਾਂ ਦੇ ਉੱਤੇ ਹਮਲਾ ਕਰਕੇ ਉਹਨਾਂ ਦੀ ਬਹੁ ਗਿਣਤੀ ਦਾ ਨੁਕਸਾਨ ਕੀਤਾ ਜਾਂਦਾ ਗਾ ਤੇ 1748 ਈਸਵੀ ਵਿੱਚ ਛੋਟਾ ਘੱਲੂਘਾਰਾ ਹੁੰਦਾ, ਜਿਸ ਦੇ ਵਿੱਚ ਕਾਫੀ ਸਿੱਖ ਸ਼ਹੀਦ ਹੁੰਦੇ ਨੇ। 1748 ਈਸਵੀ ਦੇ ਵਿੱਚ ਨਵਾਬ ਕਪੂਰ ਸਿੰਘ ਵੱਲੋਂ ਸਰਬੱਤ ਖਾਲਸਾ ਬੁਲਾਇਆ ਜਾਂਦਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਿੱਖ ਕੌਮ ਦੀ ਇੱਕ ਸਾਂਝੀ ਜਥੇਬੰਦੀ ਬਣਾਉਣ ਦਾ ਮਤਾ ਪੇਸ਼ ਕੀਤਾ ਜਾਂਦਾ ਤੇ ਪੂਰੀ ਕੌਮ ਵੱਲੋਂ ਇਸ ਮਤੇ ਨੂੰ ਪ੍ਰਵਾਨਗੀ ਦਿੱਤੀ ਜਾਂਦੀ ਆ ਤੇ ਸਿੱਖ ਕੌਮ ਦੀ ਇੱਕ ਸਾਂਝੀ ਜਥੇਬੰਦੀ ਬਣਦੀ ਆ, ਜਿਸ ਦਾ ਨਾਂ ਰੱਖਿਆ ਜਾਂਦਾ ਦਲ ਖਾਲਸਾ। ਸਰਬਸੰਮਤੀ ਨਾਲ ਇਸ ਦਲ ਖਾਲਸਾ ਦੇ ਜਥੇਦਾਰ ਬਣਦੇ ਨੇ ਜੱਸਾ ਸਿੰਘ ਜੀ ਆਹਲੂਵਾਲੀਆ। ਅੱਗੇ ਇਸ ਦਲ ਖਾਲਸਾ ਨੂੰ 11 ਮਿਸਲਾਂ ਦੇ ਵਿੱਚ ਵੰਡਿਆ ਜਾਂਦਾ ਤੇ ਹਰੇਕ ਮਿਸਲ ਦੇ ਇੱਕ ਜਥੇਦਾਰ ਥਾਪੇ ਜਾਂਦੇ ਨੇ। ਆਉਣ ਵਾਲੀਆਂ ਵੀਡੀਓ ਦੇ ਵਿੱਚ ਆਪਾਂ ਇਹਨਾਂ 11 ਮਿਸਲਾਂ ਦਾ ਸੰਪੂਰਨ ਦੇ ਵਿੱਚ ਇਤਿਹਾਸ ਜਾਣਾਂਗੇ। ਬਾਅਦ ਦੇ ਵਿੱਚ ਇੱਕ 12ਵੀਂ ਮਿਸਲ ਫੁਲਕੀਆ ਮਿਸਲ ਬਣਦੀ ਹੈ ਜੀ, ਜੋ ਕਿ ਦਲ ਖਾਲਸਾ ਤੋਂ ਅਲੱਗ ਹੁੰਦੀ ਆ। ਨਵਾਬ ਕਪੂਰ ਸਿੰਘ ਵੱਲੋਂ ਵੱਖ-ਵੱਖ ਜਥਿਆਂ ਨੂੰ ਭੰਗ ਕਰਕੇ ਜੋ ਇੱਕ ਸਾਂਝੇ ਜਥੇਬੰਦੀ ਬਣਾਈ ਗਈ ਸੀ, ਜਿਸ ਦਾ ਨਾਂ ਦਲ ਖਾਲਸਾ ਰੱਖਿਆ ਗਿਆ ਤੇ ਇਸ ਦੇ ਜਥੇਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਬਣੇ ਤੇ ਜਿਨ੍ਹਾਂ ਦੇ ਅਧੀਨ ਇਹ 11 ਮਿਸਲਾਂ ਸਨ।
ਕੋਈ ਵੀ ਜਥੇ ਵਿੱਚੋਂ ਆਇਆ ਮੈਂਬਰ ਇਸ 11 ਮਿਸਲਾਂ ਦੇ ਵਿੱਚੋਂ ਕਿਸੇ ਵੀ ਮਿਸਲ ਦੇ ਵਿੱਚ ਸ਼ਾਮਿਲ ਹੋ ਸਕਦਾ ਸੀ। ਅੰਦਰੂਨੀ ਮਾਮਲਿਆਂ ਦੇ ਵਿੱਚ ਇਹ ਮਿਸਲਾਂ ਆਜ਼ਾਦ ਸਨ, ਮਗਰ ਧਰਮ ਦੇ ਹਿੱਤ ਕਿਸੇ ਸਾਂਝੇ ਮਸਲੇ ਦੇ ਵਿੱਚ ਇਹ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਅਗਵਾਈ ਦੇ ਵਿੱਚ ਕੰਮ ਕਰਦੀਆਂ ਸਨ। 5 ਜਨਵਰੀ 1762 ਈਸਵੀ ਦੇ ਵਿੱਚ ਕੁੱਪਰਹੀੜਾ ਦੇ ਸਥਾਨ ਦੇ ਉੱਤੇ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਸਿੱਖਾਂ ਦੇ ਉੱਤੇ ਹਮਲਾ ਕੀਤਾ ਜਾਂਦਾ, ਜਿਸ ਦੇ ਵਿੱਚ 35 ਤੋਂ 40 ਹਜ਼ਾਰ ਦੇ ਕਰੀਬ ਸਿੰਘ ਸ਼ਹੀਦ ਹੁੰਦੇ ਨੇ, ਉਸ ਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਅਗਵਾਈ ਦੇ ਵਿੱਚ ਇਹ 11 ਮਿਸਲਾਂ ਅਬਦਾਲੀ ਦੇ ਨਾਲ ਟਾਕਰਾ ਲੈਂਦੀਆਂ ਨੇ ਤੇ ਉਸ ਦਾ ਮੂੰਹ ਤੋੜ ਜਵਾਬ ਦਿੰਦੀਆਂ ਨੇ। ਸੰਨ 1748 ਈਸਵੀ ਤੋਂ ਬਾਅਦ ਅਬਦਾਲੀ ਦੇ ਵੱਲੋਂ ਪੰਜਾਬ ਦੇ ਉੱਤੇ 10 ਦੇ ਕਰੀਬ ਹਮਲੇ ਕੀਤੇ ਗਏ, ਮਗਰ ਸਿੱਖ ਮਿਸਲਾਂ ਦੇ ਵੱਲੋਂ ਉਹਨਾਂ ਦੇ ਹਮਲਿਆਂ ਦਾ ਮੂੰਹ ਤੋੜ ਜਵਾਬ ਦਿੱਤਾ ਗਿਆ ਤੇ ਹੌਲੀ-ਹੌਲੀ ਸਿੱਖ ਮਿਸਲਾਂ ਇਲਾਕੇ ਜਿੱਤੀਆਂ ਗਈਆਂ ਤੇ ਲਾਹੌਰ ਦੇ ਉੱਤੇ ਕਾਬਜ਼ ਹੋਈਆਂ। ਇੱਥੋਂ ਹੀ Sikh Raj ਦੀ ਨੀਂਹ ਰੱਖੀ ਗਈ। 7 ਜੁਲਾਈ 1799 ਈਸਵੀ ਦੇ ਵਿੱਚ Maharaja Ranjit Singh ਵੱਲੋਂ ਇਹਨਾਂ ਮਿਸਲਾਂ ਨੂੰ ਭੰਗ ਕਰਕੇ Sikh Raj ਕਾਇਮ ਕੀਤਾ ਗਿਆ। ਇਹੀ ਉਹ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ Sikh Raj ਕਾਇਮ ਹੋਇਆ, Sikh Raj ਦੀ ਸਥਾਪਨਾ ਕੀਤੀ ਗਈ। Maharaja Ranjit Singh ਦੇ ਸਮੇਂ ਦੇ ਵਿੱਚ ਹੀ ਉਸ ਮਹਾਨ ਯੋਧੇ ਹਰੀ ਸਿੰਘ ਨਲੂਆ ਦਾ ਜ਼ਿਕਰ ਆਉਂਦਾ ਗਾ, ਜਿਨ੍ਹਾਂ ਨੇ ਅਫਗਾਨ ਤੱਕ Sikh Raj ਦੇ ਝੰਡੇ ਝੁਲਾਏ। ਜਿਵੇਂ ਕਹਿੰਦੇ ਨੇ, ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਸਮਾਂ ਬਦਲਿਆ, ਰਾਜ ਬਦਲਿਆ ਤੇ ਪੰਜਾਬ ਦੇ ਉੱਤੇ, ਪੂਰੇ ਭਾਰਤ ਦੇ ਉੱਤੇ ਅੰਗਰੇਜ਼ਾਂ ਦਾ ਰਾਜ ਸਥਾਪਿਤ ਹੋਇਆ। ਇਸ ਰਾਜ ਦੇ ਵਿੱਚ ਵੀ ਯੋਧੇ ਆਏ, ਮਗਰ ਉਹਨਾਂ ਦੇ ਨਾਮ ਬਦਲੇ, ਉਹਨਾਂ ਦੀ ਪਛਾਣ ਬਦਲੀ, ਮਗਰ ਉਹਨਾਂ ਦੇ ਅੰਦਰ ਆਜ਼ਾਦੀ ਦੇ ਲਈ ਜੋ ਜੋਸ਼ ਸੀ, ਜੋ ਜਜ਼ਬਾ ਸੀ, ਉਹ ਉਹੀ ਪਹਿਲਾਂ ਵਾਲਾ ਸੀ। ਤੇ ਸੰਨ 1947 ਈਸਵੀ ਦੇ ਵਿੱਚ ਪੂਰੇ ਭਾਰਤ ਦੇ ਵਿੱਚੋਂ ਅੰਗਰੇਜ਼ਾਂ ਨੂੰ ਬਾਹਰ ਕੀਤਾ ਗਿਆ ਤੇ ਭਾਰਤ ਆਜ਼ਾਦ ਹੋਇਆ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾਇਓ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।